ਦੋਸਤੋ, Sarwan Singh Pandher ਮੋਰਚੇ 'ਤੇ ਪਹੁੰਚ ਚੁੱਕੇ ਨੇ। ਅਗਲੀ ਜਿਹੜੀ ਰਣਨੀਤੀ ਹੈ ਉਹ ਲਿਖੀ ਜਾਊਗੀ, ਕਿਉਂਕਿ ਰਣਨੀਤੀ ਦੇ ਜਿਹੜੇ ਬੈਰੀਗੇਟ ਨੇ ਉਹ ਬੈਰੀਗੇਟਿੰਗ ਹਟਾਈ ਜਾਊਗੀ। ਪੰਧੇਰ ਸਾਹਿਬ, ਕੋਈ ਹੋਰ ਫੈਸਲਾ ਹੋਇਆ ਕੋਈ?
ਹਾਂ, ਇਹਦੇ ਬਾਰੇ ਵੀ ਦੱਸਦੇ ਆ ਤੁਹਾਨੂੰ।
ਜੀ, ਸਟੇਜ ਤੋਂ ਐਲਾਨ ਕਰੋਗੇ?
ਹਾਂ।
ਪ੍ਰਬੰਧ ਵੱਡੇ ਕਰ ਰੱਖੇ ਨੇ ਸਰਕਾਰ ਨੇ।
ਕੋਈ ਨਹੀਂ, ਲੋਕ
ਅੱਗੇ ਜਿਹੜੀ ਸਪੈਸ਼ਲ ਟੀਮ
ਹੋਰ ਕਿਸਾਨ ਆਗੂ ਵੀ ਸਪੋਰਟ ਤੇ ਆ ਗਏ ਸਾਰੇ।
ਚੰਗੀ ਗੱਲ।
ਜੀ, ਤੁਸੀਂ ਸਪੋਰਟ ਤੇ ਆਗੂਆਂ ਨੂੰ ਕੁਝ ਕਹਿਣਾ ਚਾਹੋਗੇ?
ਨਹੀਂ, ਬਹੁਤ ਚੰਗੀ ਗੱਲ ਹੈ, ਅਸੀਂ ਕਹਿੰਦੇ ਵਧੀਆ ਗੱਲ।
ਜੀ। ਸੋ Sarwan Singh Pandher ਦੋਸਤੋ ਮੋਰਚੇ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਲੋਕ ਨੇ, ਲੋਕ ਪੰਧੇਰ ਸਾਹਿਬ ਦੇ ਨਾਲ ਨੇ ਕਿ ਕਿਸੇ ਵੀ ਹਾਲਾਤ ਦੇ ਵਿੱਚ ਜਿਹੜੇ ਆਹ ਬੈਰੀਗੇਟਿੰਗ ਹੈ, ਬੈਰੀਗੇਟਿੰਗ ਆਹ ਇੱਥੋਂ ਹਟਾਈ ਜਾਊਗੀ। ਜੀ ਪੰਧੇਰ ਸਾਹਿਬ, ਜ਼ਖਮੀ ਕਿੰਨੇ ਕੁ ਹੋਏ ਨੇ ਲੋਕ, ਕੋਈ ਜਾਣਕਾਰੀ ਹੈਗੀ ਆ?
90।
90 ਲੋਕ ਦੱਸੇ ਜਾ ਰਹੇ ਨੇ ਕਿ ਜਿਹੜੇ 90 ਲੋਕ ਨੇ, ਕੁਝ ਰਜਿੰਦਰਾ ਹਸਪਤਾਲ ਜਾਂ ਕੁਝ ਰਾਜਪੁਰੇ ਦੇ ਹਸਪਤਾਲ ਦੇ ਵਿੱਚ ਜਿਹੜੇ ਲੋਕ ਨੇ ਉਹ ਲੋਕ ਭਰਤੀ ਹੋਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਪੰਧੇਰ ਸਾਹਿਬ ਗੱਲਬਾਤ ਕਰ ਰਹੇ ਨੇ ਲੋਕਾਂ ਨਾਲ।
ਸਟੇਜ ਤੇ ਜਿਹੜਾ ਤੁਸੀਂ
ਸਟੇਜ ਤੇ ਜਾ ਰਹੇ ਨੇ ਪੰਧੇਰ ਸਾਹਿਬ, ਜੋ ਵੀ ਜਾਣਕਾਰੀ ਹੋਣਗੇ ਉਹ ਸਾਂਝੀ ਕਰਨਗੇ।
ਆਪਣੀ ਤਿੰਨ ਚਾਰ ਬੰਦੇ ਥੋੜਾ ਜਿਹਾ ਇੰਨਾ ਮਾਹੌਲ ਨਹੀਂ ਹੈਗਾ ਉਸ ਕਿਸਮ ਦਾ, ਥੋੜਾ ਠਗਾਈ ਨਾ,
ਸੋ Sarwan Singh Pandher ਦੋਸਤੋ ਹੁਣ ਅਨਾਉਂਸਮੈਂਟ ਕਰਨਗੇ ਇੱਥੋਂ।
ਇਸ ਤਰ੍ਹਾਂ ਦੀ ਕੋਈ ਉਹ ਨਹੀਂ ਯਾਰ, ਠਗਾਈ ਨਾ ਚੱਲੋ।
ਸੁਖਚੈਨ।
ਕਿਸਾਨਾਂ ਦੇ ਮਜ਼ਦੂਰਾਂ ਨੌਜਵਾਨਾਂ ਨੂੰ ਬੇਨਤੀ ਵੀ ਜਿਹੜੀ ਜੰਗ ਜਾਬਤੇ ਦੇ ਵਿੱਚ ਰਹਿ ਕੇ ਲੜਨੀ ਆ, ਜਿਹਦੇ ਵਾਸਤੇ ਇੱਕ ਮੋਰਚਾ ਬਣਿਆ ਹੋਇਆ KMM ਤੇ ਜਿਹੜੀਆਂ ਸਾਡੀਆਂ ਫਰਮਾਂ ਉਹਨਾਂ ਦੇ ਜੋ ਪਲਾਨ ਹੈ, ਜੋ ਨੀਤੀ ਹੈ, ਉਹਦੇ ਮੁਤਾਬਕ ਆਪਾਂ ਚੱਲਾਂਗੇ।
ਸੋ Sarwan Singh Pandher ਹੁਣ ਸਟੇਜ ਵੱਲ ਵਧ ਰਹੇ ਨੇ। ਇੱਥੋਂ ਅਨਾਉਂਸਮੈਂਟ ਹੋਊਗੀ, ਜੋ ਵੀ ਅੱਗੇ ਦਾ ਪ੍ਰੋਗਰਾਮ ਹੋਊਗਾ ਇੱਥੋਂ ਅਨਾਉਂਸਮੈਂਟ ਕਰਨਗੇ ਪੰਧੇਰ ਸਾਹਿਬ, ਜੋ ਵੀ ਪ੍ਰੋਗਰਾਮ ਹੋਊਗਾ।
ਸੋ ਨੌਜਵਾਨਾਂ ਨੂੰ ਬੇਨਤੀ ਹੈ, ਜਿਹੜੇ ਪੱਥਰਬਾਜ਼ੀ ਆਪਣੀ ਮਰਜ਼ੀ ਨਾਲ ਕਰ ਰਹੇ ਆ, ਉਹ ਨਾ ਕਰਨ ਵੀਰੋ, ਆਪਣੀ ਮਰਜ਼ੀ ਨਾਲ ਨਾ ਕਰੋ। ਜਿਹੜੇ ਫਸਲਾਂ ਦੇ ਵਿੱਚ ਖੜੇ ਆ ਉਹ ਪੱਥਰਬਾਜ਼ੀ ਕਰ ਰਹੇ ਆ ਪੁਲਿਸ ਵਾਲੇ ਵੀਰਾਂ ਤੇ, ਫੋਰਸ ਵਾਲਿਆਂ ਤੇ।
ਇੱਥੋਂ ਪੰਧੇਰ ਸਾਹਿਬ ਅਨਾਉਂਸਮੈਂਟ ਕਰਨਗੇ, ਜੋ ਵੀ ਅਨਾਉਂਸਮੈਂਟ ਹੋਊਗੀ ਤਾਂ ਪੰਧੇਰ ਸਾਹਿਬ ਅਨਾਉਂਸਮੈਂਟ ਕਰਨਗੇ।
ਸਾਨੂੰ ਕੋਈ ਲੋੜ ਨਹੀਂ ਕਿਸੇ ਦੇ ਪੱਥਰ ਮਾਰਨ ਦੀ, ਉਹਨਾਂ ਦੇ ਪੱਥਰ ਆਪਣੇ ਆਪ ਵੱਜਣਗੇ। ਸਾਡਾ ਕੋਈ ਬੰਦਾ ਇਹੋ ਜਿਹੀ ਹਰਕਤ ਨਾ ਕਰੇ।
ਡੱਲੇਵਾਲ ਸਾਹਿਬ ਆ ਗਏ, ਉਧਰ ਸੀ ਖੜੇ।
ਅੱਗੇ ਨਿਕਲੇਗਾ ਮੈਂ ਦੇਖ ਪਰ ਇੱਕ ਮਿੰਟ ਦੇਖਿਓ, ਗੱਲ ਕਰ ਲਈਏ।
ਬੇਨਤੀ ਆ ਜੀ ਡੱਲੇਵਾਲ ਸਾਹਿਬ ਨੂੰ, ਜਿਹੜੀ ਆ ਸਪੀਕਰਾਂ ਵਾਲੀ ਜੀਪ ਖੜੀ ਆ, ਇਹਦੇ ਕੋਲੇ ਪਹੁੰਚ ਜਾਣ, ਪੰਧੇਰ ਸਾਹਿਬ ਬੁਲਾ ਰਹੇ ਆ।
ਤੁਸੀਂ ਧੱਕੀ ਤੁਰੇ ਜਾਂਦੇ ਜੇ।
ਡੱਲੇਵਾਲ ਸਾਹਿਬ ਨੂੰ ਬੇਨਤੀ ਹੈ ਵੀ ਜਿਹੜੀ ਆਪਣੀ ਆਹ ਗੱਡੀ ਖੜੀ ਆ ਸਪੀਕਰਾਂ ਵਾਲੀ, ਮਾਈਕ ਕੋਲੇ ਪਹੁੰਚ ਜਾਣ ਛੇਤੀ ਤੋਂ ਛੇਤੀ। ਦੂਜੀ ਨੌਜਵਾਨਾਂ ਨੂੰ ਫੇਰ ਬੇਨਤੀ ਹੈ, ਜਿਹੜੀ ਹਾਈ ਕਮਾਂਡ ਵੱਲੋਂ ਜੋ ਚੀਜ਼ ਨਿਰਧਾਰਤ ਕੀਤੀ ਜਾਊਗੀ, ਜੋ ਟਾਸਕ ਦਿੱਤਾ ਜਾਊਗਾ, ਉਸ ਨੂੰ ਪੂਰਾ ਕਰਾਂਗੇ। ਇਸ ਵਿੱਚ ਕੋਈ ਸ਼ੱਕ ਨਹੀਂ ਗੀ ਵੀ ਪੰਜਾਬੀ ਇੱਕ ਮਾਰਸ਼ਲ ਕੌਮ ਹੈ, ਪਰ ਵੀਰੋ ਅਸੀਂ ਲੜਾਈ ਕਰਨ ਨਹੀਂ ਆਏ, ਅਸੀਂ ਆਪਦੇ ਜਾਇਜ਼ ਜਿਹੜੇ ਹੱਕ ਆ ਉਹ ਲੈਣ ਵਾਸਤੇ ਆਏ ਆ।
ਬਲਦੇਵ ਜੀਰਾ ਕਿੱਥੇ ਹੈ?
ਵੇਖੋ, ਮਾਰਸ਼ਲ ਕੌਮ ਹੈ, ਇਹ ਫੋਰਸਾਂ ਵੀ ਜਾਣਦੀਆਂ ਵੀ ਇਹਨਾਂ ਸਿੱਖਾਂ ਸਰਦਾਰਾਂ ਤੇ ਪੰਜਾਬੀਆਂ ਤੋਂ ਬਿਨਾਂ ਜੇ ਇਹਨਾਂ ਨੂੰ ਅੱਡ ਕਰ ਦਈਏ ਤੇ ਉਹ ਜ਼ੀਰੋ ਰਹਿ ਜਾਣਗੇ।
ਫੇਰ ਹੋਰ ਗੱਲਾਂ ਕਰ।
ਦੱਸਣ ਸਾਡੇ ਤੋਂ ਬਿਨਾਂ ਇਹਨਾਂ ਨੇ ਕਿਹੜਾ ਮਾਰਕਾ ਮਾਰਿਆ। ਮੈਂ ਖੁਦ
ਬਲਦੇਵ ਜੀਰੇ ਨੂੰ ਸੱਦ।
ਬੇਨਤੀ ਆ ਜੀ, ਬਲਦੇਵ ਸਿੰਘ ਜੀਰਾ ਜੀ ਉਹ ਵੀ ਸਟੇਜ ਕੋਲੇ ਆ ਜਾਣ ਤੇ ਸਪੀਕਰਾਂ ਦੀ ਗੱਡੀ ਕੋਲੇ ਬਲਦੇਵ ਸਿੰਘ ਜੀ ਜੀਰਾ ਵੀ ਇੱਥੇ ਪਹੁੰਚ ਜਾਣ।
ਅਸੀਂ ਨਾਲ ਹੀ ਆਏ
ਸੋ ਮੈਂ ਬੇਨਤੀ ਕਰਦਾ ਸੀਗਾ, ਕੋਈ ਸ਼ੱਕ ਨਹੀਂ ਅਸੀਂ ਮਾਰਸ਼ਲ ਕੌਮ
ਯਾਰ ਨਾਲ ਤੇ ਮੈਨੂੰ ਪਤਾ ਕਿੰਨਾ ਕੁ ਨਾਲੇ ਹੋਣੀ ਆਏ ਇੱਥੇ, ਰੁਕ ਜਾਓ ਥੋੜਾ ਚਿਰ ਕਿਹਾ ਨਾ।
ਆ।
ਹੈ, ਪਰ ਜਿੱਤਣ ਵਾਸਤੇ ਸਾਨੂੰ ਨੀਤੀ
ਫਿਰ ਪੰਧੇਰ ਸਾਹਿਬ ਨੂੰ ਪੁੱਛੋ ਵੀਰੇ ਕਿੰਨੇ ਕੁ ਨਾਲ ਆਏ ਸੀ, ਐ ਨਾ ਕਰੋ।
ਮੈਂ ਕਿਹਾ ਨਾਲ ਮੈਨੂੰ ਪਤਾ ਨਾਲ ਹੋ ਤੁਸੀਂ, ਇਹ ਨਹੀਂ ਗੱਲ ਕਹਿੰਦੇ ਨਾਲ ਆ।
ਤੇ ਆਗੂ ਦੀ ਲੋੜ ਹੁੰਦੀ ਆ। ਅਸੀਂ ਜਿਨ੍ਹਾਂ ਜਿਨ੍ਹਾਂ ਨੂੰ ਆਗੂ ਮੰਨਿਆ,
ਮੈਂ ਕਿਹਾ ਵੀ ਥੋੜਾ ਚਿਰ ਰੁਕ ਜਾਓ, ਥੋੜਾ ਚਿਰ ਪਲੀਜ਼।
ਜੇ ਫੈਸਲਾ ਕਰਨ ਦਾ ਮੌਕਾ ਨਾ
ਆਪਣੇ ਆਪ ਅਸੀਂ
ਤੁਹਾਡੇ ਤੋਂ ਬਗੈਰ ਤਾਂ ਭਰਾਵਾ ਅਸੀਂ ਕਾਹਦੇ ਜੋਗੇ
ਨਹੀਂ ਨਹੀਂ ਨਹੀਂ, ਅਸੀਂ ਤਾਂ ਪੁਰਾਣੇ ਜੁੜੇ ਹੋਏ ਆ ਪੰਧੇਰ ਸਾਹਿਬ ਨਾਲ।
ਨਾ ਕਰੀਏ ਕੁਛ ਆਪਣੀ ਮਰਜ਼ੀ ਦੇ ਨਾਲ ਕੋਈ ਨੌਜਵਾਨ ਨਾ ਕਰੇ।
ਮੈਂ ਕਿਹਾ ਅਸੀਂ ਸਾਰੇ ਮੀਡੀਆ ਤੋਂ ਬਗੈਰ ਅਸੀਂ ਕਾਹਦੇ ਜੋਗੇ ਨਹੀਂ ਆ।
ਅਸੀਂ ਇੱਕ ਜਥੇਬੰਦਕ ਢਾਂਚੇ ਦੇ ਵਿੱਚ ਬੱਧੇ ਹੋਏ ਆ।
ਤੁਸੀਂ ਭਰਾਓ, ਅਸੀਂ ਤਾਂ ਕਿਸਾਨਾਂ ਦੇ ਪੁੱਤ ਬਾਈ ਜੀ।
ਹਾਈ ਕਮਾਂਡ ਜੋ ਸਾਨੂੰ ਟਾਸਕ ਦਊਗੀ, ਜੋ ਹੁਕਮ ਕਰੂਗੀ। ਬਲਦੇਵ ਸਿੰਘ ਜੀਰੇ ਨੂੰ ਬੇਨਤੀ ਹੈ ਵੀ ਉਹ ਜਲਦੀ ਤੋਂ ਜਲਦੀ ਸਟੇਜ ਕੋਲੇ, ਜੀਪ ਕੋਲੇ ਪਹੁੰਚ ਜਾਣ।
ਆਪਣੀ ਕਰੀ ਜਾਨਾ।
ਬਲਦੇਵ ਸਿੰਘ ਜੀ ਜੀਰਾ, ਜਿਹੜੀਆਂ ਸਪੀਕਰਾਂ ਵਾਲੀ ਗੱਡੀ ਆ, ਬਲਦੇਵ ਸਿੰਘ ਜੀ ਜੀਰਾ 1 ਮਿੰਟ ਦੇ ਵਿੱਚ ਵਿੱਚ ਉਹ ਗੱਡੀ ਕੋਲੇ ਪਹੁੰਚ ਜਾਣ।
ਦੋਸਤੋ, Sarwan Singh Pandher ਮੋਰਚੇ 'ਤੇ ਪਹੁੰਚ ਚੁੱਕੇ ਨੇ। ਅਗਲੀ ਜਿਹੜੀ ਰਣਨੀਤੀ ਹੈ ਉਹ ਲਿਖੀ ਜਾਊਗੀ, ਕਿਉਂਕਿ ਰਣਨੀਤੀ ਦੇ ਜਿਹੜੇ ਬੈਰੀਗੇਟ ਨੇ ਉਹ ਬੈਰੀਗੇਟਿੰਗ ਹਟਾਈ ਜਾਊਗੀ। ਪੰਧੇਰ ਸਾਹਿਬ, ਕੋਈ ਹੋਰ ਫੈਸਲਾ ਹੋਇਆ ਕੋਈ
ਹਾਂ, ਇਹਦੇ ਬਾਰੇ ਵੀ ਦੱਸਦੇ ਆ ਤੁਹਾਨੂੰ।
ਜੀ? ਸਟੇਜ ਤੋਂ ਐਲਾਨ ਕਰੋਗੇ?
ਹਾਂ,
ਪ੍ਰਬੰਧ ਵੱਡੇ ਕਰ ਰੱਖੇ ਨੇ ਸਰਕਾਰ ਨੇ।
ਕੋਈ ਨਹੀਂ, ਲੋਕ
ਅੱਗੇ ਜਿਹੜੀ ਸਪੈਸ਼ਲ ਟੀਮ ਆ,
ਹੋਰ ਕਿਸਾਨ ਆਗੂ ਵੀ ਸਪੋਰਟ ਤੇ ਆ ਗਏ ਸਾਰੇ ਜੀ।
ਚੰਗੀ ਗੱਲ
ਤੁਸੀਂ ਸਪੋਰਟ ਤੇ ਆਗੂਆਂ ਨੂੰ ਕੁਝ ਕਹਿਣਾ ਚਾਹੋਗੇ
ਨਹੀਂ, ਬਹੁਤ ਚੰਗੀ ਗੱਲ ਐ, ਅਸੀਂ ਕਹਿੰਦੇ ਵਧੀਆ ਗੱਲ।
ਜੀ? ਸੋ Sarwan Singh Pandher ਦੋਸਤੋ ਮੋਰਚੇ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਲੋਕ ਨੇ, ਲੋਕ ਪੰਧੇਰ ਸਾਹਿਬ ਦੇ ਨਾਲ ਨੇ ਕਿ ਕਿਸੇ ਵੀ ਹਾਲਾਤ ਦੇ ਵਿੱਚ ਜਿਹੜੇ ਆਹ ਬੈਰੀਗੇਟਿੰਗ ਹੈ, ਬੈਰੀਗੇਟਿੰਗ ਆਹ ਇੱਥੋਂ ਹਟਾਈ ਜਾਊਗੀ ਜੀ। ਪੰਧੇਰ ਸਾਹਿਬ, ਜ਼ਖਮੀ ਕਿੰਨੇ ਕੁ ਹੋਏ ਨੇ ਲੋਕ, ਕੋਈ ਜਾਣਕਾਰੀ ਹੈਗੀ ਆ?
90।
90 ਲੋਕ ਦੱਸੇ ਜਾ ਰਹੇ ਨੇ ਕਿ ਜਿਹੜੇ 90 ਲੋਕ ਨੇ, ਕੁਝ ਰਜਿੰਦਰਾ ਹਸਪਤਾਲ ਜਾਂ ਕੁਝ ਰਾਜਪੁਰੇ ਦੇ ਹਸਪੀਟਲ ਦੇ ਵਿੱਚ ਜਿਹੜੇ ਲੋਕ ਨੇ ਉਹ ਲੋਕ ਭਰਤੀ ਹੋਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਪੰਧੇਰ ਸਾਹਿਬ ਗੱਲਬਾਤ ਕਰ ਰਹੇ ਨੇ ਲੋਕਾਂ ਨਾਲ,
ਸਟੇਜ ਤੇ ਜਿਹੜਾ ਤੁਸੀਂ
ਸਟੇਜ ਤੇ ਜਾ ਰਹੇ ਨੇ ਪੰਧੇਰ ਸਾਹਿਬ, ਜੋ ਵੀ ਜਾਣਕਾਰੀ ਹੋਣਗੇ ਉਹ ਸਾਂਝੀ ਕਰਨਗੇ।
ਤਾਂ ਹੀ ਤਾਂ ਕਹੀ ਜਾਂਦੇ ਆ ਵੀ ਥੋੜਾ ਟਕਾਈ ਨਾ ਆਪਣੀ ਤਿੰਨ ਚਾਰ ਬੰਦੇ, ਥੋੜਾ ਜਿਹਾ ਇੰਨਾ ਮਾਹੌਲ ਨਹੀਂ ਹੈਗਾ ਉਸ ਕਿਸਮ ਦਾ, ਥੋੜਾ ਟਕਾਈ ਨਾ,
ਸੋ Sarwan Singh Pandher ਦੋਸਤੋ ਹੁਣ ਅਨਾਉਂਸਮੈਂਟ ਕਰਨਗੇ ਇੱਥੋਂ।
ਇਸ ਤਰ੍ਹਾਂ ਦੀ ਕੋਈ ਉਹ ਨਹੀਂ ਯਾਰ, ਟਕਾਈ ਨਾ ਚੱਲੋ।
ਸੁਖਚੈਨ।
ਆਪਣੇ ਹੱਕ ਲੈਣ ਵਾਲੇ ਕਿਸਾਨਾਂ ਤੇ ਮਜ਼ਦੂਰਾਂ ਨੌਜਵਾਨਾਂ ਨੂੰ ਬੇਨਤੀ ਹੈ ਵੀ ਜਿਹੜੀ ਜੰਗ ਆਪਾਂ ਜਾਬਤੇ ਦੇ ਵਿੱਚ ਰਹਿ ਕੇ ਲੜਨੀ ਆ, ਜਿਹਦੇ ਵਾਸਤੇ ਇੱਕ ਮੋਰਚਾ ਬਣਿਆ ਹੋਇਆ KMM ਤੇ ਜਿਹੜੀਆਂ ਸਾਡੀਆਂ ਫਰਮਾਂ ਉਹਨਾਂ ਦੇ ਜੋ ਪਲਾਨ ਹੈ, ਜੋ ਨੀਤੀ ਹੈ, ਉਹਦੇ ਮੁਤਾਬਕ ਆਪਾਂ ਚੱਲਾਂਗੇ।
ਸੋ ਸਰਵਣ ਸਿੰਘ ਪੰਧੇਰ ਹੁਣ ਸਟੇਜ ਵੱਲ ਵਧ ਰਹੇ ਨੇ। ਇੱਥੋਂ ਅਨਾਉਂਸਮੈਂਟ ਹੋਊਗੀ, ਜੋ ਵੀ ਅੱਗੇ ਦਾ ਪ੍ਰੋਗਰਾਮ ਹੋਊਗਾ ਇੱਥੋਂ ਅਨਾਉਂਸਮੈਂਟ ਕਰਨਗੇ ਪੰਧੇਰ ਸਾਹਿਬ, ਜੋ ਵੀ ਪ੍ਰੋਗਰਾਮ ਹੋਊਗਾ।
ਸੋ ਨੌਜਵਾਨਾਂ ਨੂੰ ਬੇਨਤੀ ਹੈ, ਜਿਹੜੇ ਪੱਥਰਬਾਜ਼ੀ ਆਪਣੀ ਮਰਜ਼ੀ ਨਾਲ ਕਰ ਰਹੇ ਆ, ਉਹ ਨਾ ਕਰਨ ਵੀਰੋ, ਆਪਣੀ ਮਰਜ਼ੀ ਨਾਲ ਨਾ ਕਰੋ। ਜਿਹੜੇ ਫਸਲਾਂ ਦੇ ਵਿੱਚ ਖੜੇ ਆ, ਉਹ ਪੱਥਰਬਾਜ਼ੀ ਕਰ ਰਹੇ ਆ ਪੁਲਿਸ ਵਾਲੇ ਵੀਰਾਂ ਤੇ, ਫੋਰਸਾਂ ਵਾਲਿਆਂ ਤੇ।
ਇੱਥੋਂ ਪੰਧੇਰ ਸਾਹਿਬ ਅਨਾਉਂਸਮੈਂਟ ਕਰਨਗੇ, ਜੋ ਵੀ ਅਨਾਉਂਸਮੈਂਟ ਹੋਊਗੀ ਤਾਂ ਪੰਧੇਰ ਸਾਹਿਬ ਅਨਾਉਂਸਮੈਂਟ ਕਰਨਗੇ।
ਸਾਨੂੰ ਕੋਈ ਲੋੜ ਨਹੀਂ ਕਿਸੇ ਦੇ ਪੱਥਰ ਮਾਰਨ ਦੀ, ਉਹਨਾਂ ਦੇ ਪੱਥਰ ਆਪਣੇ ਆਪ ਵੱਜਣਗੇ। ਸਾਡਾ ਕੋਈ ਬੰਦਾ ਇਹੋ ਜਿਹੀ ਹਰਕਤ ਨਾ ਕਰੇ।
ਡੱਲੇਵਾਲ ਸਾਹਿਬ ਆ ਗਏ, ਉਧਰ ਸੀ ਖੜੇ।
ਡੱਲੇਵਾਲ ਸਾਹਿਬ
ਪਰ ਇੱਕ ਮਿੰਟ ਦੇਖਿਓ
ਬੇਨਤੀ ਆ ਜੀ ਡੱਲੇਵਾਲ ਸਾਹਿਬ ਨੂੰ, ਜਿਹੜੀ ਆ ਸਪੀਕਰਾਂ ਵਾਲੀ ਜੀਪ ਖੜੀ ਆ, ਇਹਦੇ ਕੋਲੇ ਪਹੁੰਚ ਜਾਣ, ਪੰਧੇਰ ਸਾਹਿਬ ਬੁਲਾ ਰਹੇ ਆ।
ਤੁਸੀਂ ਧੱਕੀ ਤੁਰੇ ਜਾਂਦੇ ਜੇ।
ਡੱਲੇਵਾਲ ਸਾਹਿਬ ਨੂੰ ਬੇਨਤੀ ਹੈ ਵੀ ਜਿਹੜੀ ਆਪਣੀ ਆਹ ਗੱਡੀ ਖੜੀ ਆ ਸਪੀਕਰਾਂ ਵਾਲੀ, ਮਾਈਕ ਕੋਲੇ ਪਹੁੰਚ ਜਾਣ ਛੇਤੀ ਤੋਂ ਛੇਤੀ। ਦੂਜੀ ਨੌਜਵਾਨਾਂ ਨੂੰ ਫਿਰ ਬੇਨਤੀ ਹੈ, ਜਿਹੜੀ ਹਾਈ ਕਮਾਂਡ ਵੱਲੋਂ ਜੋ ਚੀਫ ਨਿਰਧਾਰਤ ਕੀਤੀ ਜਾਊਗੀ, ਜੋ ਟਾਸਕ ਦਿੱਤਾ ਜਾਊਗਾ, ਉਸ ਨੂੰ ਪੂਰਾ ਕਰਾਂਗੇ। ਇਸ ਵਿੱਚ ਕੋਈ ਸ਼ੱਕ ਨਹੀਂ ਗੀ ਵੀ ਪੰਜਾਬੀ ਇੱਕ ਮਾਰਸ਼ਲ ਕੌਮ ਹੈ, ਪਰ ਵੀਰੋ ਅਸੀਂ ਲੜਾਈ ਕਰਨ ਨਹੀਂ ਆਏ, ਅਸੀਂ ਆਪਦੇ ਜਾਇਜ਼ ਜਿਹੜੇ ਹੱਕ ਆ ਉਹ ਲੈਣ ਵਾਸਤੇ ਆਏ ਆ।
ਬਲਦੇਵ ਜੀਰਾ ਕਿੱਥੇ ਹੈ?
ਵੇਖੋ, ਮਾਰਸ਼ਲ ਕੌਮ ਹੈ, ਇਹ ਫੋਰਸਾਂ ਵੀ ਜਾਣਦੀਆਂ ਵੀ ਇਹਨਾਂ ਸਿੱਖਾਂ ਸਰਦਾਰਾਂ ਤੇ ਪੰਜਾਬੀਆਂ ਤੋਂ ਬਿਨਾਂ ਜੇ ਇਹਨਾਂ ਨੂੰ ਅੱਡ ਕਰ ਦਈਏ ਤੇ ਉਹ ਜ਼ੀਰੋ ਰਹਿ ਜਾਣਗੇ।
ਫੇਰ ਹੋਰ ਗੱਲਾਂ ਕਰ।
ਦੱਸਣ ਸਾਡੇ ਤੋਂ ਬਿਨਾਂ ਇਹਨਾਂ ਨੇ ਕਿਹੜਾ ਮਾਰਕਾ ਮਾਰਿਆ। ਮੈਂ ਖੁਦ
ਬਲਦੇਵ ਜੀਰੇ ਨੂੰ ਸੱਦ।
ਬੇਨਤੀ ਆ ਜੀ ਬਲਦੇਵ ਸਿੰਘ ਜੀਰਾ ਜੀ, ਉਹ ਵੀ ਸਟੇਜ ਕੋਲੇ ਆ ਜਾਣ ਤੇ ਸਪੀਕਰਾਂ ਦੀ ਗੱਡੀ ਕੋਲੇ ਬਲਦੇਵ ਸਿੰਘ ਜੀ ਜੀਰਾ ਵੀ ਇੱਥੇ ਪਹੁੰਚ ਜਾਣ।
ਅਸੀਂ ਨਾਲ ਆਏ
ਸੋ ਮੈਂ ਬੇਨਤੀ ਕਰਦਾ ਸੀਗਾ, ਕੋਈ ਸ਼ੱਕ ਨਹੀਂ ਅਸੀਂ ਮਾਰਸ਼ਲ ਕੌਮ
ਯਾਰ ਨਾਲ ਤੇ ਮੈਨੂੰ ਪਤਾ ਕਿੰਨਾ ਕੁ ਨਾਲੇ ਹੋਣੀ ਆਏ ਇੱਥੇ, ਰੁਕ ਜਾਓ ਥੋੜਾ ਚਿਰ ਕਿਹਾ ਨਾ।
ਆ।
ਹੈ, ਪਰ ਜਿੱਤਣ ਵਾਸਤੇ ਸਾਨੂੰ ਨੀਤੀ ਤੇ
ਫਿਰ ਪੰਧੇਰ ਸਾਹਿਬ ਨੂੰ ਪੁੱਛੋ ਵੀਰੇ ਕਿੰਨੇ ਕੁ ਨਾਲ ਆਏ ਸੀ, ਐ ਨਾ ਕਰੋ।
ਮੈਨੂੰ ਮੈਂ ਕਿਹਾ ਨਾਲ ਮੈਨੂੰ ਪਤਾ ਨਾਲ ਹੋ ਤੁਸੀਂ, ਇਹ ਨਹੀਂ ਗੱਲ ਕਹਿੰਦੇ ਨਾਲ ਆ।
ਆਗੂ ਦੀ ਲੋੜ ਹੁੰਦੀ ਆ। ਅਸੀਂ ਜਿਨ੍ਹਾਂ ਜਿਨ੍ਹਾਂ ਨੂੰ ਆਗੂ ਮੰਨਿਆ, ਆਪਣੇ ਆਪ ਅਸੀਂ
ਮੈਂ ਕਿਹਾ ਵੀ ਥੋੜਾ ਚਿਰ ਰੁਕ ਜਾਓ, ਥੋੜਾ ਚਿਰ ਪਲੀਜ਼। ਮੈਂ ਤੁਹਾਡੇ ਤੋਂ ਬਗੈਰ ਤਾਂ ਭਰਾਵਾ ਅਸੀਂ ਕਾਹਦੇ ਜੋਗੇ
ਨਹੀਂ ਨਹੀਂ ਨਹੀਂ, ਅਸੀਂ ਤਾਂ ਪੁਰਾਣੇ ਜੁੜੇ ਹੋਏ ਆ ਪੰਧੇਰ ਸਾਹਿਬ ਨਾਲ।
ਨਾ ਕਰੀਏ ਕੁਛ, ਆਪਣੀ ਮਰਜ਼ੀ ਦੇ ਨਾਲ ਕੋਈ ਨੌਜਵਾਨ ਨਾ ਕਰੇ।
ਮੈਂ ਕਿਹਾ ਅਸੀਂ ਸਾਰੇ ਮੀਡੀਆ ਤੋਂ ਬਗੈਰ ਅਸੀਂ ਕਾਹਦੇ ਜੋਗੇ ਨਹੀਂ ਆ।
ਅਸੀਂ ਇੱਕ
ਤੁਸੀਂ ਭਰਾਓ, ਅਸੀਂ ਵੀ ਕਿਸਾਨਾਂ ਦੇ ਪੁੱਤ ਬਾਈ ਜੀ।
ਠੀਕ ਆ,
ਜਥੇਬੰਦਕ ਢਾਂਚੇ ਦੇ ਵਿੱਚ ਬੱਧੇ ਹੋਏ ਆ। ਹਾਈ ਕਮਾਂਡ ਜੋ ਸਾਨੂੰ ਟਾਸਕ ਦਊਗੀ, ਜੋ ਹੁਕਮ ਕਰੂਗੀ। ਬਲਦੇਵ ਸਿੰਘ ਜੀਰੇ ਨੂੰ ਬੇਨਤੀ ਹੈ ਵੀ ਉਹ ਜਲਦੀ ਤੋਂ ਜਲਦੀ ਸਟੇਜ ਕੋਲੇ, ਜੀਪ ਕੋਲੇ ਪਹੁੰਚ ਜਾਣ।
ਆਪਣੀ ਕਰੀ ਜਾਂਦਾ।
ਬਲਦੇਵ ਸਿੰਘ ਜੀ ਜੀਰਾ, ਜਿਹੜੀਆਂ ਸਪੀਕਰਾਂ ਵਾਲੀ ਗੱਡੀ ਆ, ਬਲਦੇਵ ਸਿੰਘ ਜੀ ਜੀਰਾ 1 ਮਿੰਟ ਦੇ ਵਿੱਚ ਵਿੱਚ ਉਹ ਗੱਡੀ ਕੋਲੇ ਪਹੁੰਚ ਜਾਣ।
ਸਪੀਕਰ ਲਾ ਇਹਦੇ ਇੱਕ ਫੇਰ ਹੀ ਆਵਾਜ਼ ਜਾਊ।
ਸੁਖਜੀਤ।